ਬਗੈਰ ਸਭ ਕੁਝ ਹੁੰਦਾ, ਤੇਰੇ ਬਗੈਰ ਸਭ ਕੁਝ ਹੁੰਦਾ, ਬਸ ਇੱਕ ਗੁਜਾਰਾ ਨਹੀਂ ਹੁੰਦਾ, ਬਸ ਇੱਕ ਗੁਜਾਰਾ ਨਹੀਂ ਹੁੰਦਾ। ਅੱਖਾਂ ਤੱਕਣ ਸਿਰਫ਼ ਤੈਨੂੰ, ਅੱਖਾਂ ਤੱਕਣ ਸਿਰਫ਼ ਤੈਨੂੰ, ਦਿਲ ਦਾ ਹਾਲ ਫਿਰ ਐਨਾ ਮਾੜਾ ਨਹੀਂ ਹੁੰਦਾ, ਫਿਰ ਦਿਲ ਦਾ ਹਾਲ ਐਨਾ ਮਾੜਾ ਨਹੀਂ ਹੁੰਦਾ। ਬੇਜ਼ਬਾਨ ਹਾਂ, ਇਸ਼ਕ ਹੈ ਮੇਰਾ, ਬੇਜ਼ਬਾਨ ਹਾਂ, ਇਸ਼ਕ ਏ ਮੇਰਾ, ਏਦਾਂ ਦੱਸ ਕੋਈ ਇਸ਼ਾਰਾ ਨਹੀਂ ਹੁੰਦਾ, ਏਦਾਂ ਦੱਸ ਕੋਈ ਇਸ਼ਾਰਾ ਤਾਂ ਨਹੀਂ ਹੁੰਦਾ। ਲਿਖਾਂ ਕੁਝ ਤੇਰੀਆਂ ਜ਼ੁਲਫ਼ਾਂ ਤੇ, ਲਿਖਾਂ ਕੁਝ ਤੇਰੀਆਂ ਜ਼ੁਲਫ਼ਾਂ ਤੇ, ਦੱਸ ਹਵਾ ਦਾ ਕੋਈ ਨੁਕਸਾਨ ਤਾਂ ਨਹੀਂ ਹੁੰਦਾ, ਦੱਸ ਹਵਾ ਦਾ ਕੋਈ ਨੁਕਸਾਨ ਤਾਂ ਨਹੀਂ ਹੁੰਦਾ। ਤੇਰੇ ਬਗੈਰ ਸਭ ਕੁਝ ਹੁੰਦਾ, ਬਸ ਇੱਕ ਗੁਜਾਰਾ ਨਹੀਂ ਹੁੰਦਾ, ਗੁਜਾਰਾ ਨਹੀਂ ਹੁੰਦਾ।